ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਸਭਨਾਂ ਨੂੰ ਲੱਖ ਲੱਖ ਵਧਾਈਆਂ ਹੋਣ। ਔਰ ਪ੍ਰਭੂ ਤੁਹਾਨੂੰ ਨਵੇਂ ਸਾਲ ਵਿੱਚ ਨਵੀਆਂ ਨਵੀਆਂ ਆਸ਼ੀਸ਼ਾਂ ਔਰ ਬਰਕਤਾਂ ਦੇਵੇ। ਅਸੀਂ ਅੱਜ ਜਾਣਨਾ ਹੈ ਪ੍ਰਭੂ ਯਿਸੂ ਮਸੀਹ ਦੇ ਬਾਰੇ। ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਕਿਉਂ ਆਏ? ਉਹਦੇ ਆਉਣ ਦਾ ਕਾਰਨ ਕੀ ਸੀ? ਔਰ ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ ਕੀ ਸੀ? ਫਿਲਿੱਪੀਆਂ ਦਾ ਗ੍ਰੰਥ 2 ਅਧਿਆਏ, ਉਹਦੀ ਅਸੀਂ 8 ਆਇਤ ਵਿੱਚੋਂ ਵੀ ਪੜ੍ਹ ਕੇ ਵੇਖਦੇ ਹਾਂ, ਪਰਮੇਸ਼ਵਰ ਦੀ ਪਵਿੱਤਰ ਬਾਣੀ ਕੀ ਦੱਸਦੀ ਹੈ। ਹਲੇ ਕਿ ਪ੍ਰਕਾਸ਼ ਦੀ ਪੋਥੀ 19 ਅਧਿਆਏ ਵਿੱਚ ਬਿਆਨ ਹੈ, ਪ੍ਰਭੂ ਯਿਸੂ ਮਸੀਹ ਰਾਜਿਆਂ ਦਾ ਰਾਜਾ ਹੈ ਔਰ ਪ੍ਰਭੂਆਂ ਦਾ ਪ੍ਰਭੂ ਹੈ। ਬਿਵਸਥਾ ਸਾਰ ਉਹਦਾ 10 ਅਧਿਆਇ ਤੇ 17 ਆਇਤ ਇਉਂ ਬਿਆਨ ਕਰਦੀ ਹੈ, ਉਹ ਪ੍ਰਭੂਆਂ ਦਾ ਪ੍ਰਭੂ ਹੈ, ਉਹ ਰਾਜਿਆਂ ਦਾ ਰਾਜਾ ਹੈ, ਉਹ ਸਰਵ ਸ਼ਕਤੀਮਾਨ ਹੈ। ਉਹਨੂੰ ਇਸ ਧਰਤੀ ਤੇ ਕਿਉਂ ਆਉਣਾ ਪਿਆ? ਉਹਦੇ ਆਉਣ ਦਾ ਮਕਸਦ ਕੀ ਸੀ? ਆਓ ਪਿਆਰੇ, ਇੱਕ ਆਇਤ ਨੂੰ ਪਹਿਲਾਂ ਪੜ੍ਹ ਕੇ ਵੇਖਦੇ ਹਾਂ, ਬਾਣੀ ਕੀ ਸਮਝਾਉਣਾ ਕਰਦੀ ਆ। ਫਿਲਿੱਪੀਆਂ ਦਾ ਗ੍ਰੰਥ ਉਹਦਾ 2 ਅਧਿਆਏ ਉਹਦੀ 8 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ।
ਅਤੇ ਮਨੁੱਖ ਦੀ ਸ਼ਕਲ ਵਿੱਚ
ਮਨੁੱਖ ਦੀ ਸ਼ਕਲ ਦੇ ਵਿੱਚ
ਹੋ ਕੇ ਆਪਣੇ ਆਪ ਨੂੰ ਨੀਵਾਂ ਕੀਤਾ।
ਪ੍ਰਭੂ ਯਿਸੂ ਮਸੀਹ ਨੇ ਮਨੁੱਖ ਦੀ ਸ਼ਕਲ ਵਿੱਚ ਪੈਦਾ ਹੋਇਆ ਤੇ ਆਪਣੇ ਆਪ ਨੂੰ ਕੀ ਕੀਤਾ? ਨੀਵਾਂ ਕੀਤਾ। ਲੂਕਾ ਦੀ ਅੰਜੀਲ 2 ਅਧਿਆਇ ਬਿਆਨ ਕਰਦੀ ਆ, ਜਦੋਂ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ, ਉਹਨੂੰ ਕੱਪੜੇ ਦੇ ਵਿੱਚ ਲਪੇਟ ਕੇ ਤੇ ਇੱਕ ਖੁਰਲੀ ਦੇ ਵਿੱਚ ਰੱਖਿਆ ਗਿਆ। ਹੈ ਰਾਜਿਆਂ ਦਾ ਰਾਜਾ ਹੈ, ਹੈ ਪ੍ਰਭੂਆਂ ਦਾ ਪ੍ਰਭੂ ਹੈ, ਹੈ ਸਰਵ ਸ਼ਕਤੀਮਾਨ ਹੈ, ਪਰ ਉਹਨੇ ਆਪਣੇ ਆਪ ਨੂੰ ਨੀਵਾਂ ਕੀਤਾ। ਤੇ ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ ਇਹੀ ਸੀ, ਕਿਉਂਕਿ ਮੈਂ ਕੁਝ ਉਦਾਹਰਨਾਂ ਦੇਵਾਂਗਾ ਨੰਬਰ ਵਾਈਜ਼। ਨੰਬਰ 1, ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ ਕੀ ਸੀ? ਉਹਨੇ ਆਪਣੇ ਆਪ ਨੂੰ ਨੀਵਾਂ ਕੀਤਾ। ਹੈ ਰਾਜਿਆਂ ਦਾ ਰਾਜਾ ਹੈ, ਪ੍ਰਭੂਆਂ ਦਾ ਪ੍ਰਭੂ ਹੈ, ਹੈ ਮਹਾਨ ਹੈ, ਫਿਰ ਵੀ ਉਹਨੂੰ ਸਵਰਗ ਛੱਡ ਕੇ ਧਰਤੀ ਤੇ ਕਿਉਂ ਆਉਣਾ ਪਿਆ? ਉਹ ਵੀ ਨੀਵਾਂ ਬਣ ਕੇ। ਪਿਆਰਿਓ, ਉਤਪਤ ਦਾ ਗ੍ਰੰਥ 3 ਅਧਿਆਇ ਬਿਆਨ ਕਰਦਾ ਹੈ, ਪਰਮੇਸ਼ਵਰ ਨੇ ਆਦਮ ਦੀ ਰਚਨਾ ਕੀਤੀ ਆ। ਆਦਮ ਨੂੰ ਮਿੱਟੀ ਤੋਂ ਰਚਿਆ, ਤਿਆਰ ਕੀਤਾ, ਬੁੱਤ ਤਿਆਰ ਕਰਕੇ ਉਹਦੇ ਵਿੱਚ ਜੀਵਨ ਦਾ ਸਾਹ ਫੂਕ ਦਿੱਤਾ ਔਰ ਉਹਦੇ ਲਈ ਇੱਕ ਮਦਦਗਾਰ, ਇੱਕ ਸਹਾਇਕ ਹੱਵਾ ਤਿਆਰ ਕਰ ਦਿੱਤੀ ਹੈ।
ਔਰ ਉਸ ਜੋੜੇ ਨੂੰ ਆਖਿਆ ਗਿਆ, ਅਦਨ ਦੇ ਬਾਗ ਦੇ ਵਿੱਚ ਰਹਿਣਾ ਹੈ ਔਰ ਉਸ ਦੀ ਰਾਖੀ ਕਰਨੀ ਹੈ, ਵਾਹੀ ਕਰਨੀ ਹੈ। ਪਰ ਜਿਹੜਾ ਅਦਨ ਦੇ ਬਾਗ ਦੇ ਸੈਂਟਰ ਦੇ ਵਿਚਕਾਰ ਇੱਕ ਬੂਟਾ ਲਾ ਦਿੱਤਾ ਗਿਆ, ਉਸ ਤੋਂ ਫਲ ਨਹੀਂ ਖਾਣਾ। ਮਨੁੱਖ ਨੇ ਉਹ ਫਲ ਖਾਧਾ, ਅਣ ਆਗਿਆਕਾਰੀ ਕੀਤੀ ਹੈ। ਅਣ ਆਗਿਆਕਾਰੀ ਦੇ ਕਰਕੇ ਮਨੁੱਖ ਦਾ ਰਿਸ਼ਤਾ ਪਰਮੇਸ਼ਰ ਦੇ ਨਾਲ ਟੁੱਟ ਗਿਆ ਸੀ। ਮਨੁੱਖ ਦਾ ਰਿਸ਼ਤਾ ਪਰਮੇਸ਼ਰ ਦੇ ਨਾਲ ਟੁੱਟ ਗਿਆ ਸੀ। ਉਹ ਰਿਸ਼ਤੇ ਨੂੰ ਫੇਰ ਗੰਢਣ ਵਾਸਤੇ, ਜੋ ਇਨਸਾਨ ਪਰਮੇਸ਼ਰ ਤੋਂ ਦੂਰ ਹੋ ਚੁੱਕਾ ਸੀ ਔਰ ਸਵਰਗ ਤੋਂ ਦੂਰ ਹੋ ਚੁੱਕਾ ਸੀ, ਉਸ ਮਨੁੱਖ ਨੂੰ ਮਨੁੱਖ ਦੇ ਨਾਲ ਰਿਸ਼ਤਾ ਜੋੜਨ ਦੇ ਲਈ ਔਰ ਮਨੁੱਖ ਦਾ ਰਿਸ਼ਤਾ ਪਰਮੇਸ਼ਰ ਨਾਲ ਜੋੜਨ ਦੇ ਲਈ ਪ੍ਰਭੂ ਯਿਸੂ ਮਸੀਹ ਨੂੰ ਧਰਤੀ ਤੇ ਆਉਣਾ ਪਿਆ, ਕਿਉਂਕਿ ਇੱਕ ਦੇ ਕਰਕੇ, ਆਦਮ ਦੇ ਕਰਕੇ ਕੁੱਲ ਮਨੁੱਖ ਜਾਤੀ ਵਿੱਚ ਪਾਪ ਫੈਲ ਗਿਆ ਸੀ। ਬਾਣੀ ਬਿਆਨ ਕਰਦੀ ਆ, ਇੱਕ ਦੇ ਕਰਕੇ ਕੁੱਲ ਮਨੁੱਖ ਜਾਤੀ ਵਿੱਚ ਪਾਪ ਫੈਲ ਗਿਆ। ਆਓ ਪਿਆਰੇ, ਬਾਣੀ ਨੂੰ ਪੜ੍ਹ ਕੇ ਵੇਖਦੇ ਆ ਤੇ ਇੱਕ ਦੇ ਕਰਕੇ ਪਾਪਾਂ ਤੋਂ ਮਾਫੀ ਮਿਲੀ ਹੈ। ਰੋਮੀਆਂ ਦਾ ਗ੍ਰੰਥ ਹੈ, ਉਹਦਾ 5 ਅਧਿਆਇ ਤੇ 18 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ, ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ ਕੀ ਹੈ? ਕੁੱਲ ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ ਪ੍ਰਭੂ ਯਿਸੂ ਮਸੀਹ ਨੂੰ ਧਰਤੀ ਤੇ ਆਉਣਾ ਪਿਆ। ਹਾਂ, ਰਾਜਿਆਂ ਦਾ ਰਾਜਾ ਹੈ, ਹਾਂ, ਪ੍ਰਭੂਆਂ ਦਾ ਪ੍ਰਭੂ ਹੈ। ਮਨੁੱਖ ਦਾ ਨੇ ਰੂਪ ਧਾਰਨ ਕਰ ਲਿਆ ਔਰ ਇੰਨਾ ਨੀਵਾਂ ਬਣ ਗਿਆ, ਕੋਈ ਹਿਸਾਬ ਹੀ ਨਹੀਂ ਆ। ਇੱਕ ਮਨੁੱਖ ਨੂੰ ਬਚਾਉਣ ਦੀ ਖਾਤਰ, ਜੋ ਮਨੁੱਖ ਰੱਬ ਤੋਂ ਦੂਰ ਹੋ ਚੁੱਕਾ ਸੀ ਅਣ ਆਗਿਆਕਾਰੀ ਦੇ ਕਰਕੇ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਨੰਬਰ 1 ਹੈ, ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ ਇਹੀ ਹੈ, ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ, ਪੜ੍ਹਦੇ ਆ।
ਉਪਰੰਤ ਜਿਵੇਂ ਇੱਕ ਅਪਰਾਧ ਦੇ ਕਾਰਨ।
ਉਪਰੰਤ ਜਿਵੇਂ ਆਦਮ ਨੇ ਗੁਨਾਹ ਕੀਤਾ, ਅਣਆਗਿਆਕਾਰੀ ਕੀਤੀ, ਕੁੱਲ ਮਨੁੱਖ ਜਾਤੀ ਵਿੱਚ ਪਾਪ ਫੈਲ ਗਿਆ। ਬਾਣੀ ਕੀ ਬਿਆਨ ਕਰਦੀ, ਬੜੇ ਗੌਰ ਦੇ ਕੇ ਸੁਣਦੇ ਆ।
ਉਪਰੰਤ ਜਿਵੇਂ ਇੱਕ ਅਪਰਾਧ ਦੇ ਕਾਰਨ
ਉਪਰੰਤ ਜਿਵੇਂ ਇੱਕ ਦੇ ਅਪਰਾਧ ਦੇ ਕਾਰਨ, ਇੱਕ ਨੇ ਅਪਰਾਧ ਕੀਤਾ ਤੇ ਹਾਂਜੀ, ਬਾਣੀ ਕੀ ਦੱਸਦੀ ਹੈ?
ਸਭਨਾ ਮਨੁੱਖਾਂ ਤੇ ਦੋਸ਼ ਲੱਗਾ।
ਸਭਨਾ ਮਨੁੱਖਾਂ ਵਿੱਚ ਦੋਸ਼ ਲੱਗਾ ਤੇ ਉਹ ਇੱਕ ਦੇ ਕਰਕੇ ਪਾਪ ਕੁੱਲ ਮਨੁੱਖ ਜਾਤੀ ਵਿੱਚ ਫੈਲ ਗਿਆ।
ਤਿਵੇਂ ਧਰਮ ਦੇ ਇੱਕ ਕੰਮ ਦੇ ਕਾਰਨ।
ਤਿਵੇਂ ਧਰਮ ਦੇ ਇੱਕ ਕੰਮ ਦੇ ਕਾਰਨ, ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਕਾਰਨ ਪਾਪਾਂ ਤੋਂ ਮਾਫੀ ਮਿਲੀ ਹੈ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਾਪ ਤੋਂ ਮਾਫੀ ਨਹੀਂ ਸੀ ਹੈਗੀ। ਬਹੁਤ ਨਬੀ ਆਇਆ, ਪੈਗੰਬਰ ਆਇਆ, ਪਰ ਕਿਸੇ ਦੇ ਦੁਆਰਾ ਮੁਕਤੀ ਨਹੀਂ।
ਸੀ, ਕਿਸੇ ਦੇ ਦੁਆਰਾ ਮਾਫੀ ਨਹੀਂ ਸੀ, ਪਰ ਇੱਕ ਨਾਮ ਹੈ ਯਿਸੂ, ਜਿਹੜਾ ਸ਼ਬਦ ਤੋਂ ਪੈਦਾ ਹੋਇਆ, ਉਹਦੇ ਦੁਆਰਾ ਕੁੱਲ ਮਨੁੱਖ ਜਾਤੀ ਨੂੰ ਪਾਪ ਤੋਂ ਮਾਫੀ ਮਿਲੀ ਹੈ। ਸਭ ਬੋਲਾਂਗੇ ਹਾਲੇਲੂਇਆ। ਜਿਹੜਾ ਇਨਸਾਨ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦਾ ਹੈ, ਉਹ ਪਾਪ ਤੋਂ ਮੁਕਤ ਹੋ ਜਾਂਦਾ ਹੈ, ਉਹ ਸ਼ਰਾਬ ਤੋਂ ਮੁਕਤ ਹੋ ਜਾਂਦਾ ਹੈ, ਹਮੇਸ਼ਾ ਹਮੇਸ਼ਾ ਵਾਲੀ ਜ਼ਿੰਦਗੀ ਪਾ ਲੈਂਦਾ ਹੈ। ਬਾਣੀ ਦੱਸਦੀ ਆ, ਇਸ ਲਈ ਤੌਬਾ ਕਰੋ, ਮੁੜੋ, ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣਗੇ ਤੇ ਹਮੇਸ਼ਾ ਦੀ ਜ਼ਿੰਦਗੀ ਪਾਓਗੇ। ਪਾਪ ਮਿਟਾਏ ਜਾਣਗੇ ਤੇ ਸਦਾ ਦਾ ਜੀਵਨ ਪਾਓਗੇ। ਜਿਹੜਾ ਇਨਸਾਨ ਪ੍ਰਭੂ ਯਿਸੂ ਮਸੀਹ ਤੇ ਭਰੋਸਾ ਕਰਦਾ, ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ ਇਹੀ ਹੈ ਤਾਂ ਜੋ ਕੁੱਲ ਮਨੁੱਖ ਜਾਤੀ ਪਾਪ ਤੋਂ ਬਚ ਸਕੇ। ਉਹਦੇ ਆਉਣ ਦਾ ਮਕਸਦ ਨੰਬਰ 1। ਬਾਣੀ ਕੀ ਬਿਆਨ ਕਰਦੀ? ਦੁਬਾਰਾ ਇਸ ਆਇਤ ਨੂੰ ਰਿਪੀਟ ਕਰਦੇ ਅੱਗੇ ਚ ਵਧਦੇ ਹਾਂ।
ਉਪਰੰਤ ਜਿਵੇਂ ਇੱਕ ਅਪਰਾਧ ਦੇ ਕਾਰਨ ਸਭਨਾਂ ਵਿੱਚ
ਉਪਰੰਤ ਜਿਵੇਂ ਇੱਕ ਦੇ ਕਾਰਨ ਕੁੱਲ ਮਨੁੱਖ ਜਾਤੀ ਵਿੱਚ ਪਾਪ ਫੈਲ ਗਿਆ,
ਤਿਵੇਂ ਹੀ ਧਰਮ ਦੇ ਇੱਕ ਕੰਮ ਦੇ ਕਾਰਨ,
ਤਿਵੇਂ ਹੀ ਧਰਮ ਦੇ ਇੱਕ ਕੰਮ ਦੇ ਕਾਰਨ, ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਕਾਰਨ ਤੇ ਉਹਦੇ ਧਰਮ ਦੇ ਕੰਮਾਂ ਦੇ ਕਾਰਨ
ਸਭਨਾਂ ਮਨੁੱਖਾਂ ਲਈ ਇੱਕ ਮਾਫੀ ਅਤੇ ਜੀਵਨ ਮਿਲਿਆ।
ਅਤੇ ਸਭਨਾਂ ਮਨੁੱਖਾਂ ਦੇ ਲਈ ਇੱਕ ਮਾਫੀ ਤੇ ਇੱਕ ਜੀਵਨ ਮਿਲਿਆ ਹੈ। ਸਭ ਬੋਲਾਂਗੇ ਹਾਲੇਲੂਇਆ। ਉਹਦੇ ਆਉਣ ਦਾ ਮਕਸਦ, ਮੱਤੀ ਦੀ ਅੰਜੀਲ 1 ਅਧਿਆਇ ਤੇ 21 ਆਇਤ ਵਿੱਚੋਂ ਪੜ੍ਹ ਕੇ ਵੇਖਦੇ ਆ, ਇਹਦੇ ਆਉਣ ਦਾ ਮਕਸਦ ਕੀ ਹੈ ਧਰਤੀ ਤੇ? ਹੈ ਰਾਜਿਆਂ ਦਾ ਰਾਜਾ, ਹੈ ਪ੍ਰਭੂਆਂ ਦਾ ਪ੍ਰਭੂ ਹੈ, ਨੀਵਾਂ ਬਣ ਗਿਆ। ਰਾਜੇ ਦਾ ਕੰਮ ਹੈ, ਉਹ ਬੜੇ ਬੜੇ ਰੱਥਾਂ ਤੇ ਆਉਂਦਾ ਹੈ। ਰਾਜਾ ਬੜੇ ਬੜੇ ਰੱਥਾਂ ਤੇ ਆਉਂਦਾ ਹੈ, ਘੋੜਿਆਂ ਤੇ ਆਉਂਦਾ ਹੈ, ਹਰ ਵੱਡੀ ਚੀਜ਼ ਤੇ ਆਉਂਦਾ ਹੈ, ਪਰ ਇਹ ਰਾਜਿਆਂ ਦਾ ਰਾਜਾ, ਸਾਰੀ ਸ੍ਰਿਸ਼ਟੀ ਦਾ ਮਾਲਕ ਤੇ ਨੀਵਾਂ ਬਣ ਕੇ ਆਇਆ। ਇਹਦਾ ਜਦੋਂ ਜਨਮ ਹੋਇਆ, ਪਨਾਹ ਨਹੀਂ ਮਿਲੀ, ਖੁਰਲੀ ਦੇ ਵਿੱਚ ਕੱਪੜੇ ਦੇ ਵਿੱਚ ਲਪੇਟ ਕੇ ਰੱਖਿਆ ਗਿਆ, ਇੰਨਾ ਨੀਵਾਂ ਬਣ ਗਿਆ। ਇਸ ਕਰਕੇ ਇੱਕ ਪ੍ਰਤੀਕ ਹੈ, ਇਹ ਪਿਆਰ ਦਾ ਪ੍ਰਤੀਕ ਹੈ। ਪ੍ਰਭੂ ਯਿਸੂ ਮਸੀਹ ਪਿਆਰ ਹੈ, ਨੀਵਾਂ ਬਣਿਆ ਹੈ, ਰਾਜਾ ਹੈ ਨੀਵਾਂ, ਅਧੀਨ ਬਣਿਆ, ਤਾਂ ਜੋ ਹਰ ਕੋਈ ਇਸ ਉੱਤੇ ਵਿਸ਼ਵਾਸ ਕਰੇ ਤੇ ਸਦਾ ਦਾ ਜੀਵਨ ਕੀ ਕਰ ਲਵੇ? ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਸਦਾ ਦਾ ਜੀਵਨ ਪਾ ਲਵੇ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਪੜ੍ਹਦੇ ਆ।
ਅਤੇ ਉਹ ਪੁੱਤਰ ਜਣੇਗੀ।
ਅਤੇ ਉਹ ਪੁੱਤਰ ਜਣੇਗੀ। ਮਾਂ ਮਰੀਅਮ ਦੀ ਗੱਲ ਹੋ ਰਹੀ ਆ। ਉਹ ਦੱਸ ਰਿਹਾ ਵੀ ਉਹ ਪੁੱਤਰ ਜਣੇਗੀ।
ਅਤੇ ਤੂੰ ਉਹਦਾ ਨਾਮ ਯਿਸੂ ਰੱਖੀਂ।
ਤੂੰ ਉਸ ਦਾ ਨਾਮ ਯਿਸੂ ਰੱਖੀਂ।
ਕਿਉਂ ਜੋ ਆਪਣੇ ਲੋਕਾਂ ਨੂੰ
ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ।
ਉਹਨਾਂ ਦੇ ਪਾਪਾਂ ਤੋਂ ਬਚਾਵੇਗਾ।
ਸਭ ਬੋਲਾਂਗੇ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣ ਦਾ ਮਕਸਦ, ਉਹ ਆਪਣੇ ਲੋਕਾਂ ਨੂੰ ਪਾਪਾਂ ਤੋਂ ਕੀ ਕਰੇਗਾ? ਬਚਾਵੇਗਾ। ਨੰਬਰ 2, ਉਹਦੇ ਆਉਣ ਦਾ ਧਰਤੀ ਤੇ ਮਕਸਦ ਕੀ ਆ? ਨੰਬਰ 2, ਹੈਡਿੰਗ ਲਿਖ ਲੈਣਾ, ਸ਼ੈਤਾਨ ਦੇ ਕੰਮਾਂ ਨੂੰ ਨਸ਼ਟ।
ਕਰਨ ਵਾਸਤੇ ਪ੍ਰਭੂ ਯਿਸੂ ਮਸੀਹ ਧਰਤੀ ਤੇ ਆਇਆ। ਨੰਬਰ 1, ਕੁੱਲ ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ। ਨੰਬਰ 2, ਉਹ ਸ਼ੈਤਾਨ ਦੇ ਕੰਮਾਂ ਨੂੰ ਨਸ਼ਟ ਕਰਨ ਵਾਸਤੇ ਧਰਤੀ ਤੇ ਆਇਆ ਹੈ। ਪਹਿਲੇ ਯੂਹੰਨਾ ਦੀ ਪੱਤਰੀ, ਉਹਦਾ 3 ਅਧਿਆਏ, ਉਹਦੀ 8 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਪਿਆਰਿਓ, ਅੱਜ ਜਾਣੀਏ, ਅੱਜ ਜਾਣੀਏ ਪ੍ਰਭੂ ਯਿਸੂ ਮਸੀਹ ਦੇ ਕੰਮਾਂ ਨੂੰ, ਅੱਜ ਜਾਣੀਏ ਉਹਦੇ ਪਿਆਰ ਨੂੰ, ਅੱਜ ਜਾਣੀਏ ਉਹਦੇ ਨੀਵੇਂਪਣ ਨੂੰ। ਅੱਜ ਆਪਣੇ ਆਪ ਨੂੰ ਅਧੀਨ ਕਰ ਲਈਏ ਪਰਮੇਸ਼ਰ ਦੇ, ਨੀਵੇਂ ਬਣ ਜਾਈਏ। ਪਹਿਲੇ ਯੂਹੰਨਾ ਦੀ ਪੱਤਰੀ, ਉਹਦੇ 3 ਅਧਿਆਏ, ਉਹਦੀ 15 ਆਇਤ ਵੀ, 8 ਆਇਤ ਵਿੱਚ ਪੜ੍ਹ ਕੇ ਵੇਖਦੇ ਹਾਂ। ਪਹਿਲੇ ਯੂਹੰਨਾ ਦੀ ਪੱਤਰੀ, ਉਹਦੇ 3 ਅਧਿਆਏ ਤੇ 8 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਹੈ। ਨੰਬਰ 1, ਉਹ ਕੁੱਲ ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ ਆਇਆ। ਨੰਬਰ 2, ਸ਼ੈਤਾਨ ਦੇ ਕੰਮਾਂ ਨੂੰ ਨਸ਼ਟ ਕਰਨ ਵਾਸਤੇ ਆਇਆ ਹੈ। ਬਾਣੀ ਕੀ ਬਿਆਨ ਕਰਦੀ ਹੈ?
ਜਿਹੜਾ ਪਾਪ ਕਰਦਾ ਹੈ,
ਜਿਹੜਾ ਤੇ ਪਾਪ ਕਰਦਾ ਹੈ, ਜਿਹੜਾ ਪਾਪ ਕਰਦਾ ਹੈ ਉਹ ਸ਼ੈਤਾਨ ਤੋਂ ਹੈ।
ਉਹ ਸ਼ੈਤਾਨ ਤੋਂ ਹੈ। ਕਿਉਂ ਜੋ ਸ਼ੈਤਾਨ ਮੁੱਢੋਂ ਹੀ ਪਾਪ ਕਰਦਾ ਆਇਆ ਹੈ।
ਕਿਉਂ ਜੋ ਸ਼ੈਤਾਨ ਮੁੱਢੋਂ ਪਾਪ ਕਰਦਾ ਆਇਆ ਹੈ।
ਪਰਮੇਸ਼ਰ ਦਾ ਪੁੱਤਰ ਇਸ ਲਈ ਪ੍ਰਗਟ ਹੋਇਆ
ਹਾਂ, ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਇਸੇ ਕਰਕੇ ਪ੍ਰਗਟ ਹੋਇਆ।
ਭਈ ਸ਼ੈਤਾਨ ਦੇ ਕੰਮ ਨੂੰ ਨਸ਼ਟ ਕਰੇ।
ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਇਸੇ ਕਰਕੇ ਪ੍ਰਗਟ ਹੋਇਆ ਕਿਉਂਕਿ ਸ਼ੈਤਾਨ ਦੇ ਕੰਮਾਂ ਨੂੰ ਕੀ ਕਰੇ? ਨੰਬਰ 1, ਕੁੱਲ ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ ਆਇਆ। ਤੇ ਨੰਬਰ 2, ਸ਼ੈਤਾਨ ਦੇ ਕੰਮਾਂ ਨੂੰ ਕੀ ਕਰਨ ਆਇਆ? ਨਸ਼ਟ ਕਰਨ ਦੇ ਲਈ ਆਇਆ। ਤੇ ਨੰਬਰ 3, ਪਰਮੇਸ਼ਰ ਦੇ ਪ੍ਰੇਮ ਨੂੰ ਪ੍ਰਗਟ ਕਰਨ ਦੇ ਲਈ, ਪਰਮੇਸ਼ਰ ਦੇ ਪ੍ਰੇਮ ਨੂੰ ਪ੍ਰਗਟ ਕਰਨ ਦੇ ਲਈ ਤੇ ਜੀਵਨ ਦੇਣ ਦੇ ਲਈ ਆਇਆ ਹੈ ਯਿਸੂ ਮਸੀਹ। ਪ੍ਰਭੂ ਯਿਸੂ ਮਸੀਹ ਜੀਵਨ ਦੇਣ ਦੇ ਲਈ ਆਇਆ ਹੈ। ਹਰ ਇੱਕ ਕੋਈ ਜਿਹੜਾ ਉਸ ਦਾ ਵਿਸ਼ਵਾਸ ਕਰਦਾ ਹੈ, ਹਮੇਸ਼ਾ ਵਾਲਾ ਜੀਵਨ ਪਾਉਂਦਾ ਹੈ। ਬਾਣੀ ਬਿਆਨ ਕਰਦੀ ਆ, ਪਰਮੇਸ਼ਰ ਦੇ ਪ੍ਰੇਮ ਨੂੰ ਪ੍ਰਗਟ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਧਰਤੀ ਤੇ ਆਏ ਅਤੇ ਜੀਵਨ ਦੇਣ ਦੇ ਲਈ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਆ। ਯੋਹੰਨਾ ਦੀ ਅੰਜੀਲ, ਉਹਦੇ 3 ਅਧਿਆਏ, ਉਹਦੇ ਅਸੀਂ 17 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਕਿਉਂ ਆਇਆ? ਪਰਮੇਸ਼ਰ ਦੇ ਪ੍ਰੇਮ ਨੂੰ ਪ੍ਰਗਟ।